ਹੈਲੋ ਦੋਸਤੋ, ਮੈਂ ਅੰਕਿਤ ਸਿੰਘ ਰਾਣਾ ਸਵਾਗਤ ਕਰਦਾ ਹਾਂ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਫੇਵਰੇਟ YouTube channel Pratap academy ਦੇ ਉੱਤੇ। ਤਾਂ ਭਾਈ ਅੱਜ ਦੇ ਇੱਕ ਛੋਟੇ ਜਿਹੇ ਸੈਸ਼ਨ ਦੇ ਵਿੱਚ ਡਿਸਕਸ ਕਰਾਂਗੇ ਆਪਾਂ S400 ਕਿਵੇਂ ਕੰਮ ਕਰਦਾ ਹੈ, ਕਿਉਂਕਿ ਇਹ ਪਿਛਲੇ 2-3 ਦਿਨਾਂ ਤੋਂ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਹੈ ਤੇ ਅੱਜ ਆਪਾਂ ਸੇਫਲੀ ਵੀਡੀਓ ਬਣਾ ਰਹੇ ਹਾਂ, ਠੀਕ ਹੈ, ਕਿਉਂਕਿ ਤੁਹਾਨੂੰ ਪਤਾ ਹੀ ਹੈ ਖਾਸ ਤੌਰ ਤੇ ਆਪਣੇ punjab ਦਾ ਤੇ ਜੰਮੂ ਕਸ਼ਮੀਰ ਦੇ ਵਿੱਚ ਬਹੁਤ ਜ਼ਿਆਦਾ ਇਸ ਟਾਈਮ ਜੋ ਹੈ ਕੰਡੀਸ਼ਨ ਸਹੀ ਨਹੀਂ ਹੈ, ਬਹੁਤ ਜ਼ਿਆਦਾ ਖਰਾਬ ਹੈ, ਹਨਾ। ਪਾਕਿਸਤਾਨ ਵੱਲੋਂ ਲਗਾਤਾਰ ਜੋ ਹੈ ਅਟੈਕ ਮਿਸਾਈਲਾਂ ਦੇ, ਡਰੋਨ ਦੇ ਕੀਤੇ ਜਾ ਰਹੇ ਹੈ ਤੇ ਉਹਨਾਂ ਨੂੰ ਸਕਸੈਸਫੁਲੀ ਆਪਣੀ ਇੰਡੀਅਨ ਆਰਮੀ ਤੇ ਨਾਲ ਹੈਗਾ S400 successfully ਰੋਕ ਵੀ ਰਹੇ ਹੈ, ਠੀਕ ਹੈ। ਤਾਂ ਇਸ ਨੂੰ ਲੈ ਕੇ ਮੇਰੀ ਥੋੜੀ ਜਿਹੀ ਇੱਛਾ ਹੋਈ ਕਿ ਤੁਹਾਨੂੰ ਦੱਸਣਾ ਚਾਹੀਦਾ ਹੈ, ਮਤਲਬ ਤੁਹਾਨੂੰ ਮੈਂ ਦੱਸਾਂ, ਠੀਕ ਹੈ, ਤੁਹਾਨੂੰ ਦੱਸਣਾ ਨਹੀਂ, ਮੈਂ ਤੁਹਾਨੂੰ ਦੱਸਾਂ ਕਿ ਇਹ ਕਿਸ ਤਰ੍ਹਾਂ ਕੰਮ ਕਰਦਾ ਹੈ ਤੇ ਕਿਆ ਇਹਦੀ ਖਾਸੀਅਤ ਹੈ। ਤਾਂ ਜ਼ਰੂਰ ਤੁਹਾਨੂੰ ਵੀਡੀਓ ਪਸੰਦ ਆਏਗੀ, ਇਹ ਸੈਸ਼ਨ ਤੁਹਾਨੂੰ ਬਹੁਤ ਵਧੀਆ ਲੱਗੇਗਾ ਤੇ ਸਟੈਪ ਬਾय ਸਟੈਪ ਤੁਸੀਂ ਸਮਝੋਗੇ ਤੇ ਉਮੀਦ ਹੈ ਤੁਸੀਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋਗੇ। ਤਾਂ ਚਲੋ ਫਿਰ ਆਪਾਂ ਸਟਾਰਟ ਕਰਦੇ ਹਾਂ ਬਈ S400 ਬਾਰੇ, ਠੀਕ ਹੈ। ਪਰ ਉਸ ਤੋਂ ਪਹਿਲਾਂ ਇੱਕ ਛੋਟਾ ਜਿਹਾ ਜੀਕੇ ਦਾ ਕੁਐਸਚਨ ਤੁਹਾਡੇ ਲਈ ਹੈ ਕਿ ਜਿਵੇਂ S400 ਹੈ ਆਪਣਾ ਏਅਰ ਡਿਫੈਂਸ ਸਿਸਟਮ ਹੈ, ਠੀਕ ਹੈ ਜੀ, ਏਅਰ ਡਿਫੈਂਸ ਸਿਸਟਮ ਹੈ, ਉਸ ਤਰ੍ਹਾਂ ਹੀ ਇੱਕ ਹੋਰ ਸਿਸਟਮ ਹੈ THAAD ਕਰਕੇ। ਬਸ ਤੁਹਾਡੇ ਲਈ ਕੁਐਸਚਨ ਇਹ ਹੈ ਕਿ ਇਹ ਭਾਈ ਇਹ ਜੋ ਡਿਫੈਂਸ ਸਿਸਟਮ ਹੈ ਇਹ ਕਿਹੜੇ ਦੇਸ਼ ਦਾ ਡਿਫੈਂਸ ਸਿਸਟਮ ਹੈ? ਜਿਵੇਂ S4 ਤਾਂ ਇਹ ਰੂਸ ਦਾ ਸੀਗਾ ਤੇ ਆਪਾਂ ਨੇ ਇਸ ਨੂੰ ਬਾਏ ਕਰਿਆ ਹੋਇਆ ਹੈ, ਠੀਕ ਹੈ। ਹੋਰ ਵੀ ਕੰਟਰੀਆਂ ਹੈ, ਚਾਈਨਾ ਨੇ ਵੀ ਲਿਆ ਹੋਇਆ ਹੈ, ਠੀਕ ਹੈ। ਚਾਈਨਾ ਕੋਲ S ਜੋ ਹੈ S400 ਨਹੀਂ ਹੈ, S300 ਹੈ, ਠੀਕ ਹੈ। ਤਾਂ ਇਸ ਤਰ੍ਹਾਂ ਹੀ ਇੱਕ ਹੋਰ ਸਿਸਟਮ ਹੈ ਥਰਡ, ਇਹ ਤੁਸੀਂ ਕਮੈਂਟ ਕਰਕੇ ਦੱਸਣਾ ਹੈ, ਠੀਕ ਹੈ। ਚਲੋ ਬਾਕੀ ਆਪਾਂ ਚੱਲਦੇ ਹਾਂ ਭਾਈ ਆਪਣੇ S400 ਬਾਰੇ, ਠੀਕ ਹੈ। ਤਾਂ ਦੇਖੋ, ਚਾਹੇ ਜਿਵੇਂ ਆ ਡਰੋਨ ਹੋ ਗਿਆ ਹੈ ਨਾ, ਇਹ ਵੈਸੇ ਤਾਂ AI generated image ਹੈ, ਚਾਹੇ ਡਰੋਨ ਹੈ, ਡਰੋਨ ਤੋਂ ਇਲਾਵਾ ਕੋਈ ਮਿਸਾਈਲਾਂ ਹੋ ਗਈਆਂ ਜਾਂ ਕੋਈ ਫਾਈਟਰ ਜੈਟ ਹੋ ਗਏ, ਕੋਈ ਵੀ ਚੀਜ਼ ਹੈ, ਕੋਈ ਫਾਈਟਰ ਜੈਟ ਤੋਂ ਇਲਾਵਾ ਹੋਰ ਐਰੋਪਲੇਨ ਹੋ ਗਏ, ਕੋਈ ਵੀ ਚੀਜ਼ ਸਾਡੀ ਬਾਉਂਡਰੀ ਦੇ ਵਿੱਚ ਆਉਂਦੀ ਹੈ, ਠੀਕ ਹੈ, ਉਸ ਬਾਰੇ ਸਾਨੂੰ S400 inform ਕਰਦਾ ਹੈ। ਉਹ ਸਟੈਪ ਬਾय ਸਟੈਪ ਮੈਂ ਤੁਹਾਨੂੰ ਦੱਸੂੰਗਾ। ਸਭ ਤੋਂ ਪਹਿਲਾਂ ਮੈਂ ਉਮੀਦ ਕਰਦਾ ਤੁਹਾਨੂੰ ਇੱਕ ਵਰਡ ਦਾ ਪਤਾ ਹੋਵੇਗਾ, ਰਡਾਰ, ਠੀਕ ਹੈ, ਓਕੇ। ਤਾਂ ਸਭ ਤੋਂ ਪਹਿਲਾ ਸਟੈਪ ਆਪਣਾ ਇਹੀ ਹੈ, ਰਡਾਰ ਤੋਂ ਆਪਾਂ ਸ਼ੁਰੂ ਕਰਦੇ ਹਾਂ। ਦੇਖੋ S400 ਦਾ ਸਭ ਤੋਂ ਪਹਿਲਾ ਸਟੈਪ ਕੀ ਹੈ? ਇੱਕ ਹੁੰਦਾ ਹੈ ਉਹਦੇ ਚ, ਲਓ ਮੈਂ ਲਿਖ ਵੀ ਦਿੰਦਾ ਸਟੈਪ 1, ਇੱਕ ਹੁੰਦਾ ਉਹਦੇ ਚ ਸਰਵੀਲੈਂਸ ਰਡਾਰ। ਕੀ ਹੁੰਦਾ ਹੈ? Surveillance radar. ਸਭ ਤੋਂ ਪਹਿਲਾਂ ਆਪਾਂ ਇੱਥੋਂ ਹੀ ਸਟਾਰਟ ਕਰਦੇ ਹਾਂ। ਸਰਵੀਲੈਂਸ ਦਾ ਮਤਲਬ ਕੀ ਹੈ? ਸਰਵੀਲੈਂਸ ਦਾ ਮਤਲਬ ਹੈ ਨਿਗਰਾਨੀ ਕਰਨੀ। ਤਾਂ ਇਹ ਰਡਾਰ ਹੈਗਾ ਬਾਈ, ਇਸ ਦੀ ਜੋ ਰੇਂਜ ਹੈ, ਇਸ ਰਡਾਰ ਦੀ ਰੇਂਜ ਹੈਗੀ ਹੈ 600 ਕਿਲੋਮੀਟਰ। ਕਿੰਨੀ ਹੈ? 600 ਕਿਲੋਮੀਟਰ। ਜਿਸ ਜਗ੍ਹਾ ਤੇ ਆਪਾਂ ਇਸ ਰਡਾਰ ਨੂੰ ਰੱਖਾਂਗੇ, ਜਿਸ ਜਗ੍ਹਾ ਤੇ ਆਪਾਂ ਇਸ ਰਡਾਰ ਨੂੰ ਰੱਖਾਂਗੇ, ਉਸ ਤੋਂ 600 ਕਿਲੋਮੀਟਰ ਦਾ ਜੋ ਦਾਇਰਾ ਬਣਦਾ ਹੈ ਉਸ ਦੀ ਇਹ ਸਰਵੀਲੈਂਸ ਕਰ ਸਕਦਾ ਹੈ। ਉਸ ਦੀ ਇਹ ਕੀ ਕਰ ਸਕਦਾ ਹੈ? ਸਰਵੀਲੈਂਸ ਯਾਨੀ ਨਿਗਰਾਨੀ ਕਰ ਸਕਦਾ ਹੈ, ਠੀਕ ਹੈ। ਰਡਾਰ ਦੀ, ਉਹਦੇ ਰਡਾਰ ਦੇ ਵਿੱਚ ਉਹ ਚੀਜ਼ ਆ ਜਾਂਦੀ ਹੈ, ਇਹ ਦੱਸ ਦਿੰਦਾ ਹੈ ਕਿ ਭਾਈ ਇੰਨੀ ਕਿਲੋਮੀਟਰ ਦੂਰ ਕੋਈ ਚੀਜ਼ ਮੈਂ ਆਇਡੈਂਟੀਫਾਈ ਕਰੀ ਹੈ। ਬਸ ਇਹਦਾ ਕੰਮ ਸਿਰਫ ਇਤਨਾ ਹੀ ਹੈ। ਇਹਦੇ 600 ਕਿਲੋਮੀਟਰ ਦਾਇਰੇ ਦੇ ਵਿੱਚ ਜੋ ਚੀਜ਼ ਆ ਰਹੀ ਹੈ, ਇਸ ਨੇ ਉਸ ਨੂੰ ਦੇਖਣਾ ਹੈ ਤੇ ਅੱਗੇ ਇਨਫੋਰਮ ਕਰਨਾ ਹੈ। ਇਸ ਨੂੰ ਨਹੀਂ ਪਤਾ ਉਹ ਚੀਜ਼ ਵਧੀਆ ਹੈ, ਮਾੜੀ ਹੈ, ਕਿਆ ਹੈ ਉਹ ਚੀਜ਼ ਵੀ ਆਪਣੀ ਫਰੈਂਡਲੀ ਕੰਟਰੀ ਦੀ ਹੈ ਜਾਂ ਕੁਝ ਵੀ, ਉਹ ਆਪਣਾ ਕੰਮ ਅੱਗੇ ਹੋ ਰਿਹਾ, ਠੀਕ ਹੈ। ਇਹਦਾ ਕੰਮ ਸਿਰਫ ਇਹੀ ਹੈ ਕਿ ਨਿਗਰਾਨੀ ਰੱਖਣੀ ਹੈ, ਠੀਕ ਹੈ। 600 ਕਿਲੋਮੀਟਰ ਇਹਦੀ ਰੇਂਜ ਹੈ। ਬਾਕੀ ਇਹ ਅਟੈਕ ਨਹੀਂ ਕਰਦਾ 600 ਕਿਲੋਮੀਟਰ ਤੱਕ। ਅਟੈਕ ਦੀ ਜੋ ਰੇਂਜ ਹੈ, ਠੀਕ ਹੈ ਜੀ, ਟਾਰਗੇਟ ਨੂੰ ਡਿਸਟਰੋਏ ਕਰਨ ਦੀ ਜੋ ਰੇਂਜ ਹੈ, ਉਹ ਤਾਂ 400 ਕਿਲੋਮੀਟਰ ਹੈ, ਕਿਉਂਕਿ ਨਾਮ ਹੀ ਤੁਸੀਂ ਦੇਖੋ ਨਾ S400 ਹੈ। S400 ਦੀ ਰੇਂਜ ਕਿੰਨੀ ਹੋਈ? 400 ਕਿਲੋਮੀਟਰ। S30 ਦੀ, S300 ਦੀ 300 ਕਿਲੋਮੀਟਰ ਹੈ, ਠੀਕ ਹੈ ਜੀ। ਤਾਂ S400 ਦੀ ਰੇਂਜ ਜੋ ਹੈ ਅਟੈਕ ਦੀ, ਉਹ 400 ਕਿਲੋਮੀਟਰ ਹੈ, ਪਰ ਜੋ ਨਿਗਰਾਨੀ ਰੱਖਣ ਦਾ ਜੋ ਏਰੀਆ ਹੈ, ਉਹ 600 ਕਿਲੋਮੀਟਰ ਹੈ। ਹੁਣ ਜੇ ਇਹਨੂੰ ਆਪਾਂ ਆਪਣੇ punjab ਦੇ ਪਠਾਨਕੋਟ ਵਾਲੇ ਏਰੀਏ 'ਚ ਰੱਖ ਦਿੰਦੇ ਆ, ਤਾਂ ਲਗਭਗ ਪਾਕਿਸਤਾਨ ਤਾਂ ਆਪਾਂ ਨੇ ਕਵਰ ਕਰ ਲਿਆ, ਜੋ ਉਹਨਾਂ ਦੇ ਮਿਲਟਰੀ ਟਿਕਾਣੇ ਵਗੈਰਾ ਹੈਗੇ ਆ, ਸਾਰਾ ਕਸ਼ਮੀਰ ਕਵਰ ਹੋ ਜਾਂਦਾ ਇਹਦੇ 'ਚ, ਤਾਂ ਕਾਫੀ ਕੁਝ ਇਹ ਏਰੀਆ ਕਵਰ ਕਰ ਲੈਂਦਾ ਹੈ, ਠੀਕ ਹੈ। ਆਪਾਂ ਨੇ ਰਸ਼ੀਆ ਤੋਂ 5 ਰੈਜੀਮੈਂਟ ਲੈਣੀ ਹੈ ਇਹਦੀ, ਹਲੇ 2026 ਤੱਕ ਪੂਰੀ ਆਪਣੇ ਕੋਲ ਆ ਜਾਣਗੀਆਂ, ਉਹ ਵੀ ਆਪਾਂ ਅੱਗੇ ਦੇਖਾਂਗੇ, ਠੀਕ ਹੈ। ਤਾਂ ਇਹ ਪਹਿਲਾ ਸਟੈਪ ਸੀਗਾ। I hope ਤੁਹਾਨੂੰ ਬਿਲਕੁਲ ਸਿੰਪਲ ਹੋ ਕੇ ਮੈਂ ਦੱਸਣ ਦੀ ਕੋਸ਼ਿਸ਼ ਕਰੀ ਹੈ ਤੇ ਤੁਹਾਨੂੰ ਸਮਝ ਵੀ ਆ ਗਿਆ ਹੋਣਾ, ਠੀਕ ਹੈ ਜੀ। ਇਸ ਨੂੰ ਬਿਗ ਬਰਡ ਵੀ ਬੋਲਦੇ ਆ ਆਪਾਂ। ਬਾਕੀ ਉਸ ਤੋਂ ਬਾਅਦ ਸਟੈਪ ਨੰਬਰ 2। ਸਟੈਪ ਨੰਬਰ 2 ਕੀ ਹੈ ਬਾਈ? ਸਟੈਪ ਨੰਬਰ 2 ਹੈ, ਜੋ ਭਾਈ ਉਸ ਰਡਾਰ ਨੇ ਚੀਜ਼ ਨੂੰ ਆਇਡੈਂਟੀਫਾਈ ਕਰਿਆ ਸੀਗਾ, ਉਸਨੇ ਦੱਸਤਾ, ਉਹ ਅੱਗੇ ਕਿਸ ਨੂੰ ਦੱਸੇਗਾ? ਕਮਾਂਡ ਐਂਡ ਕੰਟਰੋਲ ਸੈਂਟਰ ਨੂੰ ਦੱਸੇਗਾ। ਸਟੈਪ ਨੰਬਰ 2 ਕੀ ਹੈ? ਕਮਾਂਡ ਐਂਡ ਕੰਟਰੋਲ ਸੈਂਟਰ ਕੋਲ ਉਹ ਚੀਜ਼, ਉਹਦਾ ਸਿਗਨਲ ਜਾਏਗਾ, ਉਹ ਮੈਸੇਜ ਜਾਏਗਾ ਕਿ ਭਾਈ ਰਡਾਰ ਨੇ ਆਹ ਚੀਜ਼ ਦੇਖੀ ਹੈ, ਸਾਡੇ ਤੋਂ ਇੰਨੇ ਕਿਲੋਮੀਟਰ ਦੂਰ ਹੈ, 400 ਕਿਲੋਮੀਟਰ ਦੂਰ ਹੈ, 500 ਕਿਲੋਮੀਟਰ ਦੂਰ ਹੈ, 550 ਕਿਲੋਮੀਟਰ ਦੂਰ ਹੈ। ਉਹ ਚੀਜ਼ ਕਮਾਂਡ ਸੈਂਟਰ 'ਚ ਜਾਏਗੀ। ਇੱਥੇ ਆਪਾਂ ਦੇਖਾਂਗੇ ਉਹ ਕਿਹੜੀ ਚੀਜ਼ ਹੈ, ਕੋਈ ਫਰੈਂਡਲੀ ਹੈ ਜਾਂ ਦੁਸ਼ਮਣ ਦੀ ਕੋਈ ਚੀਜ਼ ਹੈ, ਆਪਣਾ ਹੀ ਕੋਈ ਏਅਰਕ੍ਰਾਫਟ ਤਾਂ ਨਹੀਂ ਹੈਗਾ, ਹਨਾ, ਆਪਣਾ ਹੀ ਕੋਈ ਡਰੋਨ ਤਾਂ ਨਹੀਂ ਹੈ। ਜੇ ਦੁਸ਼ਮਣ ਦਾ ਹੈ ਤਾਂ ਆਪਾਂ ਨੇ ਫਿਰ ਉਸ ਨੂੰ ਮਾਰਨਾ ਹੈ। ਸਿੰਪਲ ਹੈ ਨਾ? ਹਰ ਚੀਜ਼ ਨੂੰ ਤਾਂ ਆਪਾਂ ਉਹ ਵੀ ਨਹੀਂ ਕਰ ਸਕਦੇ ਟਾਰਗੇਟ, ਆਪਣੇ ਜਹਾਜ਼ ਵੀ ਤਾਂ ਉਹਦੀ ਰਡਾਰ 'ਚ ਆਣਗੇ, ਠੀਕ ਹੈ ਜੀ। ਤਾਂ ਇਹ ਸਾਰਾ ਕੰਮ ਕਿਹਦਾ ਹੈ? ਇਹ ਕਮਾਂਡ ਸੈਂਟਰ ਦਾ ਕੰਮ ਹੈ। ਸਟੈਪ ਨੰਬਰ 2 ਹੋ ਗਿਆ, ਠੀਕ ਹੈ। ਹੁਣ ਇੱਥੋਂ ਜੋ ਹੈ ਕਮਾਂਡ, ਦੇਖੋ ਇਹ ਇੱਥੋਂ ਕਮਾਂਡ ਜਾਏਗੀ, ਇੱਕ ਤਾਂ ਜਾਂਦੀ ਹੈ ਅੰਗੇਜਮੈਂਟ ਰਡਾਰ ਨੂੰ, ਇਹ ਤੀਜਾ ਸਟੈਪ ਆਪਣਾ ਹੈ, ਥਰਡ ਸਟੈਪ ਹੈ ਸਟੈਪ ਨੰਬਰ 3, ਠੀਕ ਹੈ। ਇਹ ਅੰਗੇਜਮੈਂਟ ਰਡਾਰ, ਦੇਖੋ ਜੋ ਪਹਿਲੇ ਵਾਲਾ ਰਡਾਰ ਸੀਗਾ ਉਹ ਤਾਂ ਸਰਵੀਲੈਂਸ ਰਡਾਰ ਸੀਗਾ। ਉਹ ਕਿਹੜਾ ਸੀਗਾ? ਸਰਵੀਲੈਂਸ। ਉਹ ਸਿਰਫ ਨਿਗਰਾਨੀ ਕਰ ਰਿਹਾ, ਉਹਨੇ ਚੀਜ਼ ਨੂੰ ਲੱਭ ਲਿਆ ਤੇ ਅੱਗੇ ਕਮਾਂਡ ਸੈਂਟਰ ਨੂੰ ਦੱਸਤਾ। ਕਮਾਂਡ ਸੈਂਟਰ ਨੇ ਦੇਖ ਲਿਆ ਉਹ ਚੀਜ਼ ਜੋ ਹੈ ਮਾੜੀ ਚੀਜ਼ ਹੈ, ਉਹਨੂੰ ਆਪਾਂ ਨੇ ਕੀ ਕਰਨਾ, ਉਹ ਦੁਸ਼ਮਣ ਦੀ ਚੀਜ਼ ਹੈ, ਦੁਸ਼ਮਣ ਦਾ ਜਹਾਜ਼ ਹੈ, ਉਹਨੂੰ ਆਪਾਂ ਨੇ ਟਾਰਗੇਟ ਕਰਨਾ, ਉਹਨੂੰ ਡਿਸਟਰੋਏ ਕਰਨਾ। ਤਾਂ ਉਹ ਦੱਸੇਗਾ ਅੱਗੇ ਅੰਗੇਜਮੈਂਟ ਰਡਾਰ ਨੂੰ ਕਿ ਭਾਈ ਇਸ ਨੂੰ ਆਇਡੈਂਟੀਫਾਈ ਕਰਦਾ ਰਹਿ, ਠੀਕ ਹੈ, ਇਸ ਤੇ ਨਿਗਰਾਨੀ ਰੱਖ, ਇਸ ਨੂੰ ਬਸ ਉਹ ਉਸ ਨੂੰ ਪਕੜ ਕੇ ਰੱਖ, ਉਹ ਚੀਜ਼ ਕਿੱਥੇ ਜਾ ਰਹੀ ਹੈ, ਕਿੰਨੀ ਸਪੀਡ 'ਚ ਜਾ ਰਹੀ ਹੈ, ਕਿੱਧਰ ਨੂੰ ਘੁੰਮ ਰਹੀ ਹੈ, ਸਾਰੀ ਗੱਲਾਂ ਪੂਰੀ ਤਰ੍ਹਾਂ ਐਂਡ ਟਰੇਸ ਕਰਕੇ ਰੱਖਦਾ ਹੈ ਆਪਣਾ ਅੰਗੇਜਮੈਂਟ ਰਡਾਰ।
ਉਹ ਉਸ ਚੀਜ਼ ਨਾਲ ਨਾ, ਜਿਹੜੀ ਜਿਹੜੀ ਚੀਜ਼ ਆਇਡੈਂਟੀਫਾਈ ਕਰੀਏ, ਜਿਹੜੀ ਚੀਜ਼ ਨੂੰ ਲੋਕ ਕਰ ਲਿਆ ਆਪਾਂ ਨੇ, ਉਹਦੇ ਨਾਲ ਅੰਗੇਜ ਰਹੇਗਾ। ਅੰਗੇਜ ਸਮਝ ਗਏ? ਉਹਦੇ ਨਾਲ ਜੁੜਿਆ ਰਹੇਗਾ, ਉਹਦੇ ਨਾਲ ਜੁੜਿਆ ਰਹੇਗਾ, ਉਹਨੂੰ ਪੂਰੀ ਤਰ੍ਹਾਂ ਟਰੇਸ ਕਰਦਾ ਰਹੇਗਾ, ਠੀਕ ਹੈ। ਤਾਂ ਦੇਖੋ, ਇਹਨੂੰ ਆਪਾਂ ਗ੍ਰੇਵ ਸਟੋਨ ਬੋਲ ਦਿੰਦੇ ਆ ਅੰਗੇਜਮੈਂਟ ਰਡਾਰ ਨੂੰ। Locks on to selected target, ਜੋ ਟਾਰਗੇਟ ਆਪਾਂ ਨੇ ਸਿਲੈਕਟ ਕਰ ਲਿਆ ਨਾ, ਉਹਨੂੰ ਇਹ ਲੋਕ ਕਰ ਲੇਗਾ ਕਿ ਇਹ ਰਿਹਾ ਇਹਦਾ ਟਾਰਗੇਟ, ਠੀਕ ਹੈ ਜੀ। ਉਹਨੂੰ ਪੂਰੀ ਐਨ ਵਧੀਆ ਤਰੀਕੇ ਨਾਲ ਟਰੇਸ ਕਰੇਗਾ, ਕਿੱਥੇ ਜਾ ਰਿਹਾ, ਕਿੰਨੀ ਸਪੀਡ ਤੇ ਜਾ ਰਿਹਾ, ਕਿੰਨੀ ਦੂਰ ਹੈ, ਕਿੰਨੀ ਪਾਸ ਆ ਗਿਆ, ਕਿੱਧਰ ਨੂੰ ਘੁੰਮ ਰਿਹਾ, ਸਭ ਕੁਝ ਕੰਟੀਨਿਊਸਲੀ ਅਪਡੇਟ ਦਿੰਦਾ ਰਹੇਗਾ ਉਹਦੀ ਪੋਜੀਸ਼ਨ ਬਾਰੇ, ਉਹਦੀ ਟ੍ਰੈਜੈਕਟਰੀ ਬਾਰੇ, ਉਹਦੀ ਸਪੀਡ ਬਾਰੇ, ਉਹਦੀ ਦੂਰੀ ਬਾਰੇ, ਹਰ ਇੱਕ ਚੀਜ਼ ਬਾਰੇ ਬਿਲਕੁਲ ਬਾਰੀਕ ਤੋਂ ਬਾਰੀਕ ਇਨਫੋਰਮੇਸ਼ਨ ਦਿੰਦਾ ਰਹੇਗਾ ਅੰਗੇਜਮੈਂਟ ਰਡਾਰ, ਠੀਕ ਹੈ। ਦੇਖੋ, ਪਹਿਲੇ ਵਾਲੇ ਰਡਾਰ ਨੇ ਤਾਂ ਸਿਰਫ ਚੀਜ਼ ਉਹਦੀ ਨਿਗਾਹ 'ਚ ਆਈ, ਉਹਨੇ ਅੱਗੇ ਦੱਸਤਾ। ਉਸ ਤੋਂ ਬਾਅਦ ਇਹਦਾ ਕੰਮ ਹੈ ਉਸ ਨੂੰ ਟਰੇਸ ਕਰਨਾ, ਠੀਕ ਹੈ। ਤੇ ਫਿਰ ਜਦੋਂ ਟਰੇਸ ਪ੍ਰੋਪਰ ਹੋ ਗਿਆ, ਆਪਾਂ ਨੇ ਉਹਦਾ ਭੇਤ ਪਾ ਲਿਆ, ਚੌਥਾ ਸਟੈਪ ਇਹ ਹੈ ਖਤਰਨਾਕ ਬੰਦਾ, ਠੀਕ ਹੈ ਜੀ। ਸਟੈਪ ਨੰਬਰ 4, ਸਟੈਪ ਨੰਬਰ 4, ਲਾਂਚਰ ਬੋਲਦੇ ਆ ਇਹਨੂੰ ਆਪਾਂ। ਕੀ ਬੋਲਦੇ ਆ? ਲਾਂਚਰ ਬੋਲਦੇ ਆ, ਠੀਕ ਹੈ। ਇੱਥੋਂ ਜਾਏਗੀ ਮਿਸਾਈਲ, ਠੀਕ ਹੈ। ਜੇ ਆਪਾਂ ਨੇ ਉਸ ਨੂੰ ਉਡਾਣਾ ਹੈ, ਖਤਮ ਕਰਨਾ, ਤਾਂ ਇੱਥੋਂ ਕਮਾਂਡ ਆਏਗੀ ਤੇ ਇਹ ਮਿਸਾਈਲ ਜਾਏਗੀ ਤੇ ਜਾ ਕੇ ਟਾਰਗੇਟ ਨੂੰ ਹਿੱਟ ਕਰੇਗੀ। ਇਹ ਜਿਹੜੀ ਮਿਸਾਈਲ ਹੁੰਦੀ ਹੈ, ਇਹ ਹੁੰਦੀ ਹੈ ਸਰਫੇਸ ਟੂ ਏਅਰ ਮਿਸਾਈਲ। ਚਾਰ ਤਰ੍ਹਾਂ ਦੀ ਹੁੰਦੀ ਹੈ, ਮੈਂ ਅੱਗੇ ਦੱਸੂੰਗਾ ਤੁਹਾਨੂੰ ਕਿੰਨੀ ਹੁੰਦੀ ਹੈ, ਕਿਹੜੀ ਕਿਹੜੀ ਹੁੰਦੀ ਹੈ। ਸਰਫੇਸ ਟੂ ਏਅਰ ਮਿਸਾਈਲ, ਕਿਉਂਕਿ ਇਹ ਤਾਂ ਜਿਹੜਾ ਟਰੱਕ ਹੈ, ਇਹਦੇ ਮਤਲਬ ਇਹ ਜਿਹੜਾ ਲਾਂਚਰ ਹੈ, ਟਰੱਕ ਹੀ ਬੋਲ ਦਿਓ ਚੱਲੋ, ਠੀਕ ਹੈ। ਇੱਥੇ ਇਹ ਤਾਂ ਸਰਫੇਸ ਤੇ ਹੀ ਹੈ ਨਾ, ਇੱਥੋਂ ਲਾਂਚ ਕਰਾਂਗੇ ਆਪਾਂ ਮਿਸਾਈਲ ਨੂੰ ਤੇ ਉਹ ਏਅਰ ਦੇ ਵਿੱਚ ਜਾ ਕੇ ਜੋ ਵੀ ਆਪਣਾ ਟਾਰਗੇਟ ਹੈ, ਚਾਹੇ ਕੋਈ ਡਰੋਨ ਆ ਰਿਹਾ ਸੀਗਾ, ਠੀਕ ਹੈ, ਚਾਹੇ ਕੋਈ ਫਾਈਟਰ ਜੈਟ ਹੈ, ਕੋਈ ਮਿਸਾਈਲ ਹੈ, ਉਸ ਨੂੰ ਜਾ ਕੇ ਇਹ ਸਟ੍ਰਾਈਕ ਕਰੇਗੀ ਅਤੇ ਹਵਾ ਦੇ ਵਿੱਚ ਹੀ ਖਤਮ, ਟਾਟਾ ਬਾਏ ਬਾਏ ਕਰ ਦੇਗੀ, ਠੀਕ ਹੈ। ਤਾਂ ਇਹ ਸਰਫੇਸ ਟੂ ਏਅਰ ਮਿਸਾਈਲ ਹੈ, ਇਹਨੂੰ ਆਪਾਂ ਬੋਲਦੇ ਹਾਂ ਲਾਂਚਰ। ਤਾਂ ਪਹਿਲਾਂ ਆਪਾਂ ਨੇ ਦੇਖਿਆ ਸਰਵੇਲੈਂਸ ਰਡਾਰ, ਫਿਰ ਕਮਾਂਡ ਸੈਂਟਰ ਆ ਗਿਆ ਆਪਣਾ, ਕਮਾਂਡ ਐਂਡ ਕੰਟਰੋਲ ਸੈਂਟਰ, ਫਿਰ ਆਪਣਾ ਆ ਗਿਆ ਭਾਈ ਅੰਗੇਜਮੈਂਟ ਰਡਾਰ, ਫਾਇਰ ਕੰਟਰੋਲ ਵਾਲਾ ਵੀ ਯੂਨਿਟ ਉਸ ਨੂੰ ਆਪਾਂ ਬੋਲ ਦਿੰਦੇ ਆ, ਤੇ ਫਿਰ ਆ ਗਿਆ ਲਾਂਚਰ। ਤਾਂ ਇਹ ਚਾਰ ਸਟੈਪ ਦੇ ਵਿੱਚ ਮੈਂ ਤੁਹਾਨੂੰ ਬਿਲਕੁਲ ਸਿੰਪਲ ਦੱਸਣ ਦੀ ਪੂਰੀ ਕੋਸ਼ਿਸ਼ ਕਰੀ ਹੈ ਤੇ I hope ਤੁਹਾਨੂੰ ਸਮਝ ਵੀ ਆ ਗਿਆ ਹੋਣਾ ਸਟੈਪ ਬਾਈ ਸਟੈਪ ਹੋਇਆ ਕੀ ਹੈ, ਠੀਕ ਹੈ। ਇੱਕ ਤੁਹਾਨੂੰ ਸਮਝਾਉਣ ਵਾਸਤੇ ਇੱਕ ਇਮੇਜ ਲਈ ਹੈ, ਇਹ ਪਾਕਿਸਤਾਨੀਆਂ ਦਾ ਨਹੀਂ ਹੈ, ਠੀਕ ਹੈ ਨਾ, ਕਿਸੇ ਹੋਰ ਦੇਸ਼ ਦਾ ਹੈ, ਜੋ ਵੀ ਹੈ। ਤਾਂ ਇੱਧਰ ਜਾ ਕੇ ਮਿਸਾਈਲ ਉਸ ਟਾਰਗੇਟ ਨੂੰ ਹਿੱਟ ਕਰੇਗੀ, ਠੀਕ ਹੈ, ਤੇ ਹਵਾ ਦੇ ਵਿੱਚ ਹੀ ਉਸ ਨੂੰ ਡਿਸਟਰੋਏ ਕਰ ਦੇਗੀ। ਅੰਡਰਸਟੈਂਡ? ਓਕੇ। ਜਿਹੜੀ ਮਿਸਾਈਲ ਹੁੰਦੀ ਹੈ, ਹੁਣ ਦੇਖੋ, ਮਿਸਾਈਲਾਂ ਇਹ ਚਾਰ ਤਰ੍ਹਾਂ ਦੀ ਹੈਗੀਆਂ। ਜੋ ਆਪਣਾ S400 ਹੈ, S400 400 kilometre ਦੀ ਰੇਂਜ ਦੇ ਵਿੱਚ, 400 ਕਿਲੋਮੀਟਰ ਦੀ ਰੇਂਜ ਦੇ ਵਿੱਚ ਜੋ ਵੀ ਟਾਰਗੇਟ ਆਏਗਾ, ਉਸ ਨੂੰ ਇਹ ਡਿਸਟਰੋਏ ਕਰ ਸਕਦਾ ਹੈ। 400 ਕਿਲੋਮੀਟਰ ਤੱਕ ਦਾ ਕੋਈ ਵੀ ਟਾਰਗੇਟ ਹੈ, ਠੀਕ ਹੈ, ਹਨਾ। ਹੁਣ ਜੋ ਟਾਰਗੇਟ ਹੈ, ਉਹ ਕੋਈ ਮਿਸਾਈਲ ਹੋ ਸਕਦੀ ਹੈ, ਕੋਈ ਜਹਾਜ਼ ਹੋ ਸਕਦਾ ਹੈ, ਕੋਈ ਛੋਟਾ ਜਿਹਾ ਡਰੋਨ ਵੀ ਹੋ ਸਕਦਾ ਹੈ। ਹੁਣ ਕੋਈ ਛੋਟਾ ਜਿਹਾ ਡਰੋਨ ਹੈ, ਉਹਨੂੰ ਮਾਰਨ ਵਾਸਤੇ ਆਪਾਂ ਵੱਡੀ ਮਿਸਾਈਲ ਕਿਉਂ ਵਰਤਾਂਗੇ? ਉਹਨੂੰ ਮਾਰਨ ਵਾਸਤੇ ਆਪਾਂ ਛੋਟੀ ਮਿਸਾਈਲ ਵਰਤਾਂਗੇ। ਤੇ ਕੋਈ ਲੜਾਕੂ ਜਹਾਜ਼ ਹੈ, ਬਹੁਤ ਤੇਜ਼ੀ ਨਾਲ ਉੱਡ ਰਿਹਾ ਹੈ, ਉਹਨੂੰ ਮਾਰਨ ਵਾਸਤੇ ਆਪਾਂ ਨੂੰ ਵੱਡੀ ਮਿਸਾਈਲ ਵਰਤਣੀ ਪੈ ਸਕਦੀ ਹੈ। ਤਾਂ ਮਿਸਾਈਲਾਂ, ਅੱਛਾ, ਕੋਈ ਟਾਰਗੇਟ ਸਾਡੇ ਤੋਂ 400 ਕਿਲੋਮੀਟਰ ਦੂਰ ਹੈ, ਕੋਈ ਟਾਰਗੇਟ ਸਿਰਫ 100 ਕਿਲੋਮੀਟਰ ਦੂਰ ਹੈ, ਹਨਾ। ਤਾਂ ਮਿਸਾਈਲਾਂ ਵੀ ਅਲੱਗ-ਅਲੱਗ ਹੈ। ਹੁਣ ਜਿਹੜਾ 100 ਕਿਲੋਮੀਟਰ ਦੂਰ ਹੈ, ਉਹਨੂੰ ਮਾਰਨ ਵਾਸਤੇ ਆਪਾਂ ਵੱਡੀ ਮਿਸਾਈਲ ਕਿਉਂ ਵਰਤਾਂਗੇ ਜਿਹੜੀ 400 ਕਿਲੋਮੀਟਰ ਤੱਕ ਜਾ ਸਕਦੀ ਹੈ?
ਉਹਦੇ ਵਾਸਤੇ ਆਪਾਂ ਛੋਟੀ ਮਿਸਾਈਲ ਵਰਤ ਲਾਂਗੇ। ਤਾਂ ਇਹ ਮਿਸਾਈਲਾਂ ਹੈਗੀਆਂ ਚਾਰ ਤਰ੍ਹਾਂ ਦੀ। S400 ਦੇ ਵਿੱਚ ਆਪਾਂ ਚਾਰ ਤਰ੍ਹਾਂ ਦੀ ਮਿਸਾਈਲਾਂ ਵਰਤਦੇ ਹਾਂ। ਕਿੰਨੀ ਤਰ੍ਹਾਂ ਦੀ? ਚਾਰ ਤਰ੍ਹਾਂ ਦੀ ਮਿਸਾਈਲਾਂ ਵਰਤਦੇ ਹਾਂ। ਇੱਕ ਦੀ ਜਿਹੜੀ ਰੇਂਜ ਹੈ ਉਹ 120 ਕਿਲੋਮੀਟਰ ਹੈ, ਠੀਕ ਹੈ। ਇੱਕ ਦੀ ਜੋ ਰੇਂਜ ਹੈ ਉਹ ਅਪਰੋਕਸ ਜੋ ਹੈ 200 ਕਿਲੋਮੀਟਰ ਦੀ ਰੇਂਜ ਹੈ। ਇੱਕ ਦੀ 250 ਕਿਲੋਮੀਟਰ ਦੀ ਰੇਂਜ ਹੈ, ਠੀਕ ਹੈ ਬਈ। ਤੇ ਇੱਕ ਦੀ ਹੈ 380 ਤੋਂ ਲੈ ਕੇ 400, ਯਾਨੀ ਆਪਾਂ 400 ਕਿਲੋਮੀਟਰ ਜੋ ਸਭ ਤੋਂ ਵੱਡੀ ਹੈ, 400 ਕਿਲੋਮੀਟਰ ਹੀ ਆਪਣਾ ਟਾਰਗੇਟ ਹੈ ਨਾ। S400, ਇਹਦਾ ਨਾਮ ਹੀ 400 ਹੈ, 400 ਕਿਲੋਮੀਟਰ ਤੱਕ ਜਾ ਸਕਦਾ ਹੈ, ਠੀਕ ਹੈ। ਤਾਂ ਇਹ 400 ਕਿਲੋਮੀਟਰ, ਇਹ ਚਾਰ ਤਰ੍ਹਾਂ ਦੀ ਮਿਸਾਈਲਾਂ ਹੈਗੀਆਂ। ਜੇ ਨਾਮ ਦੀ ਗੱਲ ਕਰੀਏ, ਜਿਵੇਂ ਇਹ ਸਭ ਤੋਂ ਵੱਡੀ ਵਾਲੀ ਮਿਸਾਈਲ ਹੈ, ਤਾਂ ਇਹਨੂੰ ਆਪਾਂ ਬੋਲ ਦਿੰਦੇ ਆ 40N6, ਤੇ ਇਹ ਜਿਹੜੀ 250 ਵਾਲੀ ਹੈ ਇਹਨੂੰ ਆਪਾਂ ਬੋਲਦੇ ਆ 48N6, ਠੀਕ ਹੈ। ਤਾਂ ਇਸ ਤਰ੍ਹਾਂ ਕਰਕੇ ਦੇਖੋ, ਜਿਹੜੀ ਚੀਜ਼ ਹੈ ਹੀ 100 ਕਿਲੋਮੀਟਰ ਆਪਣੇ ਤੋਂ, ਉਹਦੇ ਵਾਸਤੇ ਆਪਾਂ ਆਪਣੀ ਜੋ ਹੈ ਵੱਡੀ ਮਿਸਾਈਲ ਕਿਉਂ ਵਰਤਾਂਗੇ? ਉਹਦੇ ਵਾਸਤੇ ਛੋਟੀ ਮਿਸਾਈਲ ਵਰਤਾਂਗੇ। ਤਾਂ ਇਹਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੀ ਮਿਸਾਈਲਾਂ ਹੈ। ਜੇ ਆਪਾਂ ਸਪੀਡ ਦੀ ਵੀ ਗੱਲ ਕਰੀਏ, ਸਪੀਡ ਪਤਾ ਕਿੰਨੀ ਹੈ? ਬਹੁਤ ਜ਼ਿਆਦਾ ਸਪੀਡ ਹੈ, 14 ਮੈਕ ਦੀ ਸਪੀਡ ਹੈ। ਕਿੰਨੀ ਸਪੀਡ ਹੈ? 14 ਮੈਕ ਦੀ। ਹੁਣ ਕਈ ਬੱਚਿਆਂ ਨੂੰ ਸ਼ਾਇਦ ਮੈਕ ਦਾ ਨਾ ਪਤਾ ਹੋਵੇ। ਦੇਖੋ, ਮੈਕ ਕੀ ਹੁੰਦਾ ਹੈ? ਇੱਕ ਮੈਕ ਦੀ ਸਪੀਡ ਦਾ ਸਿੱਧਾ ਮਤਲਬ ਹੈ ਸਾਊਂਡ ਦੀ ਸਪੀਡ ਹਵਾ ਦੇ ਵਿੱਚ। ਜੋ ਆਪਾਂ ਬੋਲਦੇ ਹਾਂ ਸਾਊਂਡ ਸਾਡੀ ਹੈਗੀ ਹੈ, ਉਹ ਕਿਸ ਸਪੀਡ ਨਾਲ ਚੱਲਦੀ ਹੈ ਹਵਾ ਦੇ ਵਿੱਚ ਅਪਰੋਕਸ। ਵੈਸੇ ਤਾਂ ਨਾ ਜੋ ਹਵਾ ਦਾ ਟੈਂਪਰੇਚਰ ਹੈ ਉਹ ਵੀ ਡਿਸਾਈਡ ਕਰਦਾ ਹੈ ਸਪੀਡ ਘੱਟ ਵੱਧ, ਪਰ ਇੱਕ ਜੇ ਆਪਾਂ ਐਵਰੇਜ ਲੈ ਕੇ ਚੱਲੀਏ ਤਾਂ ਜੋ ਸਾਊਂਡ ਦੀ ਸਪੀਡ ਹੈ, ਯਾਨੀ ਕਿ ਜੋ ਸਾਊਂਡ ਦੀ ਸਪੀਡ ਹੈ ਹਵਾ ਦੇ ਵਿੱਚ, ਏਅਰ ਦੇ ਵਿੱਚ, ਉਹ 332 ਮੀਟਰ ਪ੍ਰਤੀ ਸਕਿੰਟ ਹੁੰਦੀ ਹੈ, ਇੱਕ ਐਵਰੇਜ ਆਪਾਂ ਮੰਨ ਕੇ ਚੱਲਦੇ ਹਾਂ। ਹਾਲਾਂਕਿ ਜੇ ਡੈਂਸਿਟੀ ਹਵਾ ਦੀ ਅਲੱਗ ਹੈ, ਟੈਂਪਰੇਚਰ ਅਲੱਗ ਹੈ, ਤਾਂ ਇਹ ਘਟਦੀ ਵੱਧਦੀ ਵੀ ਹੈ, ਠੀਕ ਹੈ। ਤਾਂ 332 ਮੀਟਰ ਪ੍ਰਤੀ ਸਕਿੰਟ, ਕੋਈ ਵੀ ਚੀਜ਼ ਅਗਰ ਇਸ ਸਪੀਡ ਨਾਲ ਚੱਲ ਰਹੀ ਹੈ, 332 ਮੀਟਰ ਪ੍ਰਤੀ ਸੈਕਿੰਡ ਨਾਲ ਚੱਲ ਰਹੀ ਹੈ, ਤਾਂ ਉਹਨੂੰ ਆਪਾਂ ਇੱਕ ਮੈਕ ਬੋਲ ਦਿੰਦੇ ਆ। ਕੀ ਬੋਲ ਦਿੰਦੇ ਆ? ਇੱਕ ਮੈਕ, ਠੀਕ ਹੈ, ਸਮਝ ਗਏ? ਉਹਨੂੰ ਆਪਾਂ ਕੀ ਬੋਲ ਸਕਦੇ ਆ? ਇੱਕ ਮੈਕ ਬੋਲ ਸਕਦੇ ਆ, 332 ਮੀਟਰ ਪ੍ਰਤੀ ਸਕਿੰਟ। ਜਿਹੜੀ ਚੀਜ਼ ਇਸ ਤੋਂ ਤੇਜ਼ ਉੱਡਦੀ ਹੈ, ਤੇਜ਼ ਯਾਨੀ ਸਾਊਂਡ ਤੋਂ ਵੀ ਤੇਜ਼, ਸਾਊਂਡ ਤੋਂ ਵੀ ਜ਼ਿਆਦਾ, ਠੀਕ ਹੈ, ਤਾਂ ਜਿੰਨੀ ਇਸ ਤੋਂ ਜ਼ਿਆਦਾ ਹੋਏਗੀ ਉਹੀ ਉਹਨੂੰ ਆਪਾਂ ਉਸ ਹਿਸਾਬ ਨਾਲ ਮੈਕ 'ਚ ਕਨਵਰਟ ਕਰ ਸਕਦੇ ਹਾਂ। ਜਿਵੇਂ 2 ਮੈਕ, 3 ਮੈਕ, 4 ਮੈਕ, 5 ਮੈਕ। 5 ਮੈਕ ਦਾ ਮਤਲਬ ਕੀ ਹੈ? ਕਿ ਸਾਊਂਡ ਤੋਂ ਵੀ 5 ਗੁਣਾ ਤੇਜ਼, ਠੀਕ ਹੈ। ਉਹਨੂੰ ਆਪਾਂ ਹਾਈਪਰਸੋਨਿਕ ਬੋਲਦੇ ਹਾਂ। ਕੀ ਬੋਲਦੇ ਹਾਂ? ਹਾਈਪਰਸੋਨਿਕ। ਕੀ ਬੋਲਦੇ ਹਾਂ? ਹਾਈਪਰਸੋਨਿਕ, ਜੋ 5 ਮੈਕ ਤੋਂ ਉੱਪਰ ਦੀ ਸਪੀਡ ਹੈਗੀ ਹੈ। ਪਰ ਇਹ 14 ਮੈਕ ਦੇ ਜੋ ਟਾਰਗੇਟ ਨੂੰ ਹਿੱਟ ਕਰਦੇ ਆ ਨਾ, 14 ਮੈਕ, 14 ਮੈਕ, ਲਗਭਗ 14 ਮੈਕ ਪਤਾ ਕਿਤਨਾ ਹੋ ਗਿਆ? ਲਗਭਗ 4800 ਕਿਲੋਮੀਟਰ, 4800 ਕਿਲੋਮੀਟਰ ਪ੍ਰਤੀ ਸਕਿੰਟ ਹੈ ਇੰਨੀ ਸਪੀਡ, ਲਗਭਗ 5000 ਇੱਕ ਸਕਿੰਟ ਦੇ ਵਿੱਚ, ਠੀਕ ਹੈ। ਇਸ ਟਾਰਗੇਟ ਨਾਲ ਇਹ ਮਤਲਬ ਇਹ ਸਪੀਡ ਇਹਨਾਂ ਦੀ ਅਚੀਵ ਕਰ ਲੈਂਦੇ ਆ, ਠੀਕ ਹੈ, ਓਕੇ। ਤਾਂ ਇਹ ਕੁਝ ਬੇਸਿਕ ਗੱਲਾਂ ਹੈ, ਤੁਹਾਨੂੰ ਸਮਝ ਆ ਗਈਆਂ ਹੋਣੀਆਂ ਮੇਰੇ ਹਿਸਾਬ ਨਾਲ, ਠੀਕ ਹੈ, ਕੋਈ ਜ਼ਿਆਦਾ ਔਖੀ ਗੱਲਾਂ ਨਹੀਂ ਸੀਗੀਆਂ, ਠੀਕ ਹੈ। ਤਾਂ ਇਹ 14 ਮੈਕ ਹੈ, ਯਾਨੀ ਇਹ ਤਾਂ ਹਾਈਪਰਸੋਨਿਕ ਤੋਂ ਵੀ ਕਿਤੇ ਜ਼ਿਆਦਾ ਹੈ। ਹਾਈਪਰਸੋਨਿਕ ਤਾਂ 5 ਤੋਂ ਉੱਪਰ ਦੀ ਸਾਰੀ ਮਿਸਾਈਲਾਂ ਨੂੰ ਆਪਾਂ ਬੋਲ ਹੀ ਦਿੰਦੇ ਹਾਂ ਹਾਈਪਰਸੋਨਿਕ, ਠੀਕ ਹੈ। ਤਾਂ ਇਹ ਤਾਂ 14 ਮੈਕ ਦੀ ਸਪੀਡ ਹੈਗੀ ਹੈ, ਓਕੇ।
ਜੇ ਇਹ ਸਾਰੀ ਚੀਜ਼ਾਂ ਨੂੰ ਆਪਾਂ ਇੱਕ ਇਮੇਜ 'ਚ ਇਕੱਠਾ ਕਰਨਾ ਹੋਵੇ, ਬਿਲਕੁਲ ਆ ਦੇਖੋ ਧਿਆਨ ਨਾਲ, ਠੀਕ ਹੈ। ਇਹ ਹੈ ਆਪਣਾ S400, ਠੀਕ ਹੈ। ਤਾਂ ਇਹ ਹੈ ਆਪਣਾ ਸਰਵੀਲੈਂਸ ਰਡਾਰ, ਜੋ 600 ਕਿਲੋਮੀਟਰ ਦੇ ਦਾਇਰੇ ਦੇ ਉੱਤੇ ਨਿਗਾਹ ਰੱਖਦਾ ਹੈ ਤੇ ਕੋਈ ਵੀ ਚੀਜ਼ ਇਸ ਨੂੰ ਮਿਲਦੀ ਹੈ, ਉਸ ਨੂੰ ਇਹ ਅੱਗੇ ਮੈਸੇਜ ਪਹੁੰਚਾ ਦਿੰਦਾ ਹੈ ਕਮਾਂਡ ਸੈਂਟਰ ਨੂੰ। ਇਹ ਸਟੈਪ ਨੰਬਰ 2 ਕਮਾਂਡ ਸੈਂਟਰ ਕੋਲ ਆ ਗਿਆ ਜੀ। ਕਮਾਂਡ ਸੈਂਟਰ ਦੇਖਦਾ ਹੈ ਕਿ ਉਹ ਚੀਜ਼ ਨੂੰ ਆਪਣੇ ਵਾਲੀ ਹੈ ਜਾਂ ਬਗਾਨੇ ਦੀ ਹੈ, ਕਿਆ ਚੀਜ਼ ਹੈ, ਕੋਈ ਫਾਈਟਰ ਜੈਟ ਹੈ, ਕੋਈ ਕੁਝ ਵੀ ਹੈ, ਹਨਾ, ਵੀ ਉਹਦਾ ਕਿਆ ਕਰਨਾ ਹੈ, ਇਹ ਸਾਰਾ ਕਮਾਂਡ ਵਾਲੇ ਡਿਸਾਈਡ ਕਰਦੇ ਆ। ਤੇ ਫਿਰ ਉਹ ਅੱਗੇ ਮੈਸੇਜ ਦਿੰਦੇ ਆ ਬਈ ਅੰਗੇਜ ਰਡਾਰ ਨੂੰ, ਉਹਦੇ ਤੇ ਟਿਕਾ ਦਿੰਦੇ ਆ ਕਿ ਭਾਈ ਇਹ ਚੀਜ਼ ਆਪਾਂ ਨੇ ਆਇਡੈਂਟੀਫਾਈ ਕਰੀ ਹੈ, ਇਸ ਜਹਾਜ਼ ਨੂੰ ਤੂੰ ਟਰੇਸ ਕਰਦਾ ਰਹਿ, ਠੀਕ ਹੈ। ਤਾਂ ਇਹ ਹੈਗੀ ਆਪਣੀ ਫਾਇਰ ਕੰਟਰੋਲ ਯੂਨਿਟ ਬੋਲ ਦੋ, ਠੀਕ ਹੈ, ਜਾਂ ਅੰਗੇਜ ਰਡਾਰ ਹੈ, ਇਹ ਉਸ ਨਾਲ ਅੰਗੇਜ ਰਹੇਗਾ ਜੋ ਵੀ ਚੀਜ਼ ਉੱਪਰ ਹਵਾ ਦੇ ਵਿੱਚ ਇਹਨੇ ਆਇਡੈਂਟੀਫਾਈ ਕਰੀ ਹੈ। ਮੰਨ ਲਓ ਦੇਖੋ ਆ ਤਿੰਨ ਟਾਰਗੇਟ ਆਪਾਂ ਨੇ ਹਵਾ 'ਚ ਰੱਖੇ ਹੋਏ ਆ, ਇੱਕ ਇਹ ਐਰੋਪਲੇਨ ਹੈ, ਇਹ ਵੀ ਇੱਕ ਡਰੋਨ ਹੈ, ਇੱਕ ਮਿਸਾਈਲ ਹੈ, ਠੀਕ ਹੈ। ਯਾਨੀ ਇੱਕ ਜੈਟ ਹੋ ਗਿਆ, ਇਹ ਡਰੋਨ ਹੋ ਗਿਆ ਤੇ ਇੱਕ ਮਿਸਾਈਲ ਹੈ। ਤਿੰਨ ਚੀਜ਼ਾਂ ਇਹਨੂੰ ਇਕੱਠੀ ਦੱਸਤੀਆਂ ਕਿ ਭਾਈ ਆਹ ਤਿੰਨ ਹੈਗੀਆਂ, ਅੰਗੇਜ ਰਹਿ ਇਹਨਾਂ ਨਾਲ, ਇਹਨਾਂ ਨੂੰ ਟਰੇਸ ਕਰਦਾ ਰਹਿ, ਕਿੱਥੇ ਜਾ ਰਹੀਆਂ, ਕਿੱਥੇ ਨਹੀਂ ਜਾ ਰਹੀਆਂ, ਕਿੰਨੀ ਸਪੀਡ ਦੇ ਵਿੱਚ ਹੈ। ਫਿਰ ਅੱਗੇ ਲਾਂਚਰ ਨੂੰ ਕਮਾਂਡ ਜਾਂਦੀ ਹੈ ਤੇ ਲਾਂਚਰ ਤੋਂ ਜਾਂਦੀਆਂ ਮਿਸਾਈਲਾਂ। ਇਹੀ ਡਿਸਾਈਡ ਕਰਦੇ ਆ ਕਿ ਭਾਈ ਕੋਈ ਚੀਜ਼ ਕਿੰਨੀ ਦੂਰ ਹੈ, ਉਹਦੇ ਵਾਸਤੇ ਕਿਹੜੀ ਮਿਸਾਈਲ ਜਾਏਗੀ, ਕੋਈ ਚੀਜ਼ ਕਿੰਨੀ ਦੂਰ ਹੈ, ਕਿੰਨੀ ਉੱਪਰ ਹੈ। ਉੱਪਰ ਵੀ ਜੇ ਆਪਾਂ ਉੱਪਰ ਦੀ ਵੀ ਗੱਲ ਕਰੀਏ ਤਾਂ ਇਹ ਦੇਖੋ 600 ਕਿਲੋਮੀਟਰ ਤਾਂ ਇਹਦਾ ਦਾਇਰਾ ਹੋ ਗਿਆ, ਹਨਾ, ਪਰ ਉੱਪਰ ਹਵਾ ਦੇ ਵਿੱਚ ਐਲਟੀਟਿਊਡ ਦੀ ਜੇ ਆਪਾਂ ਗੱਲ ਕਰੀਏ ਤਾਂ 30 ਕਿਲੋਮੀਟਰ, 30 ਕਿਲੋਮੀਟਰ ਤੱਕ ਉੱਪਰ, ਤਾਂ ਇਹ 30 ਕਿਲੋਮੀਟਰ ਤੱਕ ਉੱਪਰ ਤੇ 600 ਕਿਲੋਮੀਟਰ ਤੱਕ ਇਦਾਂ ਜੋ ਹੈ ਉਹ ਦੇਖ ਸਕਦਾ ਹੈ, ਮਤਲਬ ਨਿਗਾਹ ਰੱਖ ਸਕਦਾ ਹੈ, ਠੀਕ ਹੈ। ਤਾਂ ਇਹ ਡਿਸਾਈਡ ਕਰਦੇ ਆ ਵੀ ਕਿਸ ਨੂੰ ਕਿਹੜੀ ਮਿਸਾਈਲ ਹਿੱਟ ਕਰੇਗੀ ਤੇ ਜਾ ਕੇ ਇਹ ਮਿਸਾਈਲਾਂ ਉਹਨਾਂ ਨੂੰ ਹਿੱਟ ਕਰਦੀਆਂ ਆਪਣੇ ਆਪਣੇ ਟਾਰਗੇਟ। ਓਕੇ, ਗੱਲ ਸਮਝੇ ਆ? ਤਾਂ ਇਹ ਸਾਰਾ ਦਾ ਸਾਰਾ ਆਪਣਾ ਹੈਗਾ S400 missile defence system, ਠੀਕ ਹੈ, ਏਅਰ ਡਿਫੈਂਸ ਸਿਸਟਮ। ਫਿਰ ਇੰਡੀਆ ਦੇਖੋ, ਇਹ ਜਿਹੜਾ ਹੈ S400, ਇਹ ਤਾਂ ਰਸ਼ੀਆ ਨੇ ਡਿਵੈਲਪ ਕਰਿਆ ਹੈ। ਕਿਹਨੇ ਡਿਵੈਲਪ ਕਰਿਆ ਹੈ? ਰਸ਼ੀਆ ਨੇ, ਠੀਕ ਹੈ। ਰਸ਼ੀਆ ਤੋਂ ਆਪਾਂ ਨੇ ਲਿਆ ਇਸ ਨੂੰ। ਤਾਂ ਇਹਦੇ ਬਾਰੇ ਆਪਾਂ ਦੇਖਦੇ ਹਾਂ ਡੀਲ ਬਾਰੇ ਕੁਝ ਜੋ ਹੈ ਆਪਣੇ ਪੇਪਰ ਦੇ ਹਿਸਾਬ ਨਾਲ ਵੀ ਗੱਲਾਂ ਕੁਝ ਇੰਪੋਰਟੈਂਟ ਹੈਗੀਆਂ, ਠੀਕ ਹੈ। ਤਾਂ ਜਿਵੇਂ 2018 ਚ ਆਪਣੀ ਗੱਲ ਚੱਲੀ ਸੀ, ਜਿਹੜੀ ਆਪਣੀ ਕਾਉਂਸਿਲ ਸੀਗੀ ਡਿਫੈਂਸ ਐਕੁਜੀਸ਼ਨ ਕਾਉਂਸਿਲ, ਉਸ ਟਾਈਮ ਆਪਣੀ ਡਿਫੈਂਸ ਮਿਨਿਸਟਰ ਹੁੰਦੀ ਸੀਗੀ ਨਿਰਮਲਾ ਸੀਤਾਰਮਣ। ਉਸਨੇ ਕਲੀਅਰ ਕਰਤਾ ਸੀਗਾ ਕਿ ਹਾਂ ਸਾਨੂੰ ਇਹ ਚਾਹੀਦਾ ਹੈ, ਠੀਕ ਹੈ ਜੀ, ਮਨਜ਼ੂਰੀ ਦੇਤੀ ਯਾਨੀ ਖਰੀਦ ਨੂੰ। ਫਿਰ ਉਸ ਤੋਂ ਬਾਅਦ 2018 ਦੇ ਵਿੱਚ ਹੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ ਵਾਲੀ ਜੋ ਹੈਗੀ ਸੀ ਆਪਣੀ ਭਾਈ ਕੈਬਨਿਟ ਕਮੇਟੀ ਔਨ ਸਿਕਿਉਰਿਟੀ, ਉਹਨਾਂ ਨੇ ਵੀ ਮਨਜ਼ੂਰੀ ਦਿੱਤੀ। ਯਾਨੀ 2018 ਦੇ ਵਿੱਚ ਇੰਡੀਆ ਵੱਲੋਂ ਮਨਜ਼ੂਰੀ ਪੂਰੀ ਤਰ੍ਹਾਂ ਹੋ ਗਈ ਕਿ ਆਪਾਂ ਨੇ S400 ਬਾਈ ਕਰਨਾ ਹੀ ਕਰਨਾ ਹੈ, ਠੀਕ ਹੈ। ਫਿਰ ਆਪਣੀ ਜੋ ਹੈ ਡੀਲ ਹੋਈ ਹੈ ਲਗਭਗ 5 ਬਿਲੀਅਨ ਦੀ, ਠੀਕ ਹੈ ਜੀ, ਲਗਭਗ 5 ਬਿਲੀਅਨ ਦੀ ਡੀਲ ਹੋਈ ਸੀਗੀ ਅਮਰੀਕੀ ਡਾਲਰ ਦੀ। ਓਕੇ, ਤੇ ਨਵੰਬਰ 2021 ਤੋਂ ਸਾਨੂੰ ਇਹ ਮਿਲਣੀ ਸਟਾਰਟ ਹੋ ਗਈਆਂ, ਠੀਕ ਹੈ। ਤੇ ਅਪ੍ਰੈਲ 2022 ਦੇ ਵਿੱਚ ਆਪਣੀ ਪਹਿਲੀ ਰੈਜੀਮੈਂਟ ਤਾਇਨਾਤ ਵੀ ਹੋ ਗਈ ਸੀ, ਠੀਕ ਹੈ। ਓਕੇ, ਤੇ ਆਪਾਂ ਨੇ ਇਹਦਾ ਨਾਮ ਰੱਖਿਆ ਸੁਦਰਸ਼ਨ ਚੱਕਰ।
S400 ਦਾ ਜੋ ਆਪਣਾ ਨਾਮ ਹੈ, ਉਹ ਹੈ ਸੁਦਰਸ਼ਨ ਚੱਕਰ। ਸੁਦਰਸ਼ਨ ਚੱਕਰ ਕ੍ਰਿਸ਼ਨ ਜੀ ਦਾ ਚੱਕਰ ਹੈ, ਵਿਸ਼ਨੂੰ ਜੀ ਦਾ ਚੱਕਰ ਹੈ ਸੁਦਰਸ਼ਨ ਚੱਕਰ, ਠੀਕ ਹੈ। ਤੇ ਟੋਟਲ ਆਪਾਂ ਨੇ 5 ਰੈਜੀਮੈਂਟ ਜੋ ਹੈ ਉਹ ਪਰਚੇਸ ਕਰੀਆਂ, 5 ਰੈਜੀਮੈਂਟ। ਹੁਣ ਇਹ ਰੈਜੀਮੈਂਟ ਕਿਆ ਚੀਜ਼ ਹੈ, ਕਿਆ ਸ਼ਬਦ ਹੈ, ਇਹਦੇ ਬਾਰੇ ਵੀ ਆਪਾਂ ਚਰਚਾ ਕਰਾਂਗੇ। I hope ਇੱਥੋਂ ਤੱਕ ਤੁਹਾਨੂੰ ਬਿਲਕੁਲ ਮੈਂ ਜਿੰਨਾ ਸਿੰਪਲ ਹੋ ਸਕਦਾ ਉਹ ਸਿੰਪਲ ਸਮਝਾਉਣ ਦੀ ਕੋਸ਼ਿਸ਼ ਕਰੀ ਹੈ ਤੇ ਤੁਹਾਨੂੰ ਸਮਝ ਵੀ ਆਇਆ ਹੋਣਾ। ਜੇ ਸਮਝ ਆਇਆ ਹੈ ਤਾਂ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਠੀਕ ਹੈ। ਤਾਂ ਰੈਜੀਮੈਂਟ ਤੇ ਚੱਲਦੇ ਹਾਂ ਬਾਈ, ਠੀਕ ਹੈ। ਰੈਜੀਮੈਂਟ ਤੋਂ ਪਹਿਲਾਂ ਜਿਹੜੇ ਸਕੁਆਡਰਨ, ਜਿਹੜੀ ਰੈਜੀਮੈਂਟ ਆਪਾਂ ਨੂੰ ਆਈ, ਆਪਾਂ ਕਿੱਥੇ ਕਿੱਥੇ ਡਿਪਲੋਏ ਕਰ ਰਹੇ ਹਾਂ, ਕਿੱਥੇ ਕਿੱਥੇ ਉਹਨਾਂ ਨੂੰ ਲਗਾ ਰਹੇ ਹਾਂ। ਦੇਖੋ ਬਾਈ, ਜਦੋਂ ਵੀ ਵਾਰ ਹੋਣੀ ਹੈ, ਜਿਵੇਂ ਹੁਣ ਵਾਰ ਹੋ ਰਹੀ ਹੈ, ਫਿਲਹਾਲ ਤਾਂ ਆਪਾਂ ਇੱਕ ਫਰੰਟ ਤੇ ਲੜ ਰਹੇ ਹਾਂ, ਪਰ ਇਹਦਾ ਕੋਈ ਭਰੋਸਾ ਨਹੀਂ ਕਿ ਕੱਲ੍ਹ ਨੂੰ ਸਾਡੀ ਦੋ ਫਰੰਟ ਵਾਰ ਵੀ ਹੋ ਸਕਦੀ ਹੈ। ਦੋ ਫਰੰਟ ਵਾਰ ਦਾ ਮਤਲਬ ਹੈ ਚਾਈਨਾ, ਠੀਕ ਹੈ। ਤਾਂ ਆਪਾਂ ਨੇ 5 ਰੈਜੀਮੈਂਟਾਂ ਲੈਣੀ ਹੈ, ਤਾਂ ਦੋ ਆਪਾਂ ਲਾਵਾਂਗੇ ਪਾਕਿਸਤਾਨ ਬਾਰਡਰ ਦੇ ਉੱਤੇ, ਦੋ ਆਪਾਂ ਨੇ ਲਾਣੀ ਹੈ ਚਾਈਨਾ ਬਾਰਡਰ ਦੇ ਉੱਤੇ, ਠੀਕ ਹੈ। ਚਾਈਨਾ ਬਾਰਡਰ ਹੁਣ ਇੱਕ ਆਪਾਂ ਲਗਾਵਾਂਗੇ ਨਾਰਥ ਈਸਟ ਦੇ ਵਿੱਚ, ਜੋ ਹੈ ਸਿੱਕਿਮ ਦੇ ਵਿੱਚ ਲਗਾਤਾਰ। ਉਹਦੇ ਨਾਲ ਕੀ ਹੈ, ਸਿੱਕਿਮ ਕਵਰ ਹੋ ਗਿਆ ਆਪਣਾ ਤੇ ਨਾਲੇ ਕਵਰ ਹੋ ਗਿਆ ਅਰੁਣਾਚਲ ਪ੍ਰਦੇਸ਼। ਇੱਕ ਆਪਾਂ ਲਗਾ ਦਾਂਗੇ ਇੱਧਰ ਲੱਦਾਖ ਵਾਲੀ ਸਾਈਡ ਜਾਂ ਉੱਤਰਾਖੰਡ ਦੇ ਵਿੱਚ, ਇੱਧਰ ਆਪਣਾ ਸਾਰਾ ਕਸ਼ਮੀਰ, ਲੱਦਾਖ, ਇਹ ਸਾਰਾ ਕਵਰ ਹੋ ਜਾਏਗਾ, ਠੀਕ ਹੈ। ਦੋ ਲਾਣੀ ਆਪਾਂ ਨੇ ਪਾਕਿਸਤਾਨ ਵੱਲ, ਪਾਕਿਸਤਾਨ ਵੱਲ ਤਾਂ ਆਲਰੇਡੀ ਲੱਗੀ ਹੋਈ ਹੈ, ਠੀਕ ਹੈ। ਇੱਕ ਤਾਂ punjab ਵਾਲੀ ਏਰੀਆ 'ਚ ਲੱਗੀ, ਇਹਦੇ ਨਾਲ ਕੀ ਹੈ, ਜੰਮੂ ਕਸ਼ਮੀਰ ਕਵਰ ਹੋ ਗਿਆ, punjab ਤੇ ਕਾਫੀ ਹੱਦ ਤੱਕ ਥੋੜਾ ਬਹੁਤਾ ਰਾਜਸਥਾਨ ਦਾ ਏਰੀਆ ਵੀ ਕਵਰ ਹੋ ਜਾਏਗਾ। ਫਿਰ ਇੱਕ ਆਪਣੀ ਲੱਗੀ ਗੁਜਰਾਤ ਰਾਜਸਥਾਨ ਦੇ ਵਿੱਚ, ਤਾਂ ਉਹ ਪੂਰੇ ਦਾ ਪੂਰਾ ਬਾਰਡਰ ਕਵਰ ਹੋ ਗਿਆ। ਇੱਕ ਆਪਾਂ ਨੂੰ ਸਾਡੀ ਜੋ ਨੈਸ਼ਨਲ ਕੈਪੀਟਲ ਹੈ ਦਿੱਲੀ ਵਾਲਾ ਏਰੀਆ ਵੀ ਪ੍ਰੋਟੈਕਟ ਚਾਹੀਦਾ ਹੈ, ਠੀਕ ਹੈ ਨਾ। ਯਾਨੀ ਆਪਣਾ punjab ਹਰਿਆਣਾ ਵਾਲਾ ਏਰੀਆ ਤਾਂ ਲਗਭਗ ਕਵਰ ਹੀ ਹੈਗਾ ਸਾਰਾ ਦਾ ਸਾਰਾ, ਠੀਕ ਹੈ। ਓਕੇ, ਤਾਂ ਇਹੀ ਹੈ ਕਦੋਂ ਕਿੱਥੇ ਡਿਪਲੋਏ ਕਰੀ ਗਈ ਹੈ ਚੀਜ਼, ਹਨਾ, ਕਦੋਂ ਆਪਾਂ ਨੂੰ ਰਿਸੀਵ ਹੋਈ ਹੈ ਤੇ ਫਿਰ ਆਪਾਂ ਨੇ ਕਿੱਥੇ ਕਿੱਥੇ ਡਿਪਲੋਏ ਕਰੀ ਹੋਈ ਹੈ, ਉਹ ਸਾਰੀ ਗੱਲਾਂ ਇੱਥੇ ਲਿਖੀਆਂ। ਕੋਈ ਮੇਰੇ ਹਿਸਾਬ ਨਾਲ ਮਤਲਬ ਤੁਹਾਨੂੰ ਇਹ ਰੱਟਾ ਮਾਰ ਕੇ ਰੱਖਣ ਵਾਲੀ ਗੱਲ ਨਹੀਂ ਹੈ, ਇਹ ਬੇਸਿਕ ਸਮਝਣ ਦੀ ਗੱਲ ਹੈ। ਤੁਸੀਂ ਆਪ ਸੋਚ ਕੇ ਦੇਖੋ, ਸਾਨੂੰ ਦੋ ਫਰੰਟ ਤੇ ਵਾਰ ਲੜਨੀ ਪੈ ਜੇ, ਇਹ ਵੀ ਕੋਈ ਜ਼ਰੂਰੀ ਨਹੀਂ ਕਿ ਪਤਾ ਕੱਲ੍ਹ ਨੂੰ ਬੰਗਲਾਦੇਸ਼ ਨਾਲ ਲੜਨੀ ਪੈ ਜੇ, 3 ਫਰੰਟ ਵਾਰ ਵੀ ਹੋ ਸਕਦੀ ਹੈ, ਕੁਛ ਨਹੀਂ ਪਤਾ ਟਾਈਮ ਦਾ, ਠੀਕ ਹੈ। ਪਰ ਫਿਲਹਾਲ ਇਹ ਦੋ ਫਰੰਟ ਵਾਰ ਸੋਚ ਕੇ ਜੋ ਹੈ ਦੋ ਜਗ੍ਹਾ ਦੋ ਬਾਰਡਰਾਂ ਦੇ ਉੱਤੇ ਡਿਪਲੋਏ ਕਰੀ ਹੋਈ ਹੈ। ਓਕੇ, ਇੱਕ ਫਿਲਹਾਲ ਸਿੱਕਿਮ ਦੇ ਵਿੱਚ ਹੈ ਤੇ ਪਾਕਿਸਤਾਨ ਵਾਲਾ ਏਰੀਆ ਆਪਣਾ ਲਗਭਗ ਕਵਰ ਹੈ, ਪਠਾਨਕੋਟ ਅਤੇ ਰਾਜਸਥਾਨ ਗੁਜਰਾਤ ਸੈਕਟਰ, ਠੀਕ ਹੈ। ਹਾਲੇ ਇੱਕ ਜੋ ਹੈ ਰੈਜੀਮੈਂਟ ਹਾਲੇ ਹੋਰ ਪੈਂਡਿੰਗ ਹੈ, 2026 ਤੱਕ ਆਪਣੇ ਕੋਲ ਇਹ ਸਾਰਾ ਆ ਜਾਏਗਾ, ਠੀਕ ਹੈ। ਓਕੇ, ਰੈਜੀਮੈਂਟ ਕਿਆ ਚੀਜ਼ ਹੈ? What is regiment? What is regiment? ਪੰਜ ਰੈਜੀਮੈਂਟ ਆਪਣੇ ਕੋਲ ਆਣੀ ਹੈ। ਆ ਚੀਜ਼ ਕੀ ਹੈ? ਆ ਸਭ ਤੋਂ ਮੇਨ ਚੀਜ਼ ਹੈ ਲਾਂਚਰ। ਇੱਕ ਲਾਂਚਰ ਹੈ। ਆ ਕੀ ਚੀਜ਼ ਹੈ ਭਾਈ? ਲਾਂਚਰ ਹੈਗਾ ਜਾਂ ਲਾਂਚਰ। ਤੇ ਇੱਕ ਲਾਂਚਰ ਦੇ ਵਿੱਚ ਕਿੰਨੀ ਮਿਸਾਈਲਾਂ, ਇਸ ਨੂੰ ਆਪਾਂ ਬੋਲਦੇ ਹਾਂ ਕੈਨਿਸਟਰ। ਕੀ ਬੋਲਦੇ ਹਾਂ? ਕੈਨਿਸਟਰ ਬੋਲਦੇ ਹਾਂ, ਕੈਨਿਸਟਰ। ਇੱਕ ਕੈਨਿਸਟਰ ਦੇ ਵਿੱਚ ਇੱਕ ਮਿਸਾਈਲ ਹੁੰਦੀ ਹੈ, ਜਿਹੜੀ ਵੱਡੀ ਮਿਸਾਈਲਾਂ ਇੱਕ ਹੁੰਦੀ ਹੈ, ਠੀਕ ਹੈ। ਤਾਂ ਕੈਨਿਸਟਰ ਯਾਨੀ 4 ਮਿਸਾਈਲਾਂ ਹੋ ਗਈਆਂ ਟੋਟਲ। ਇੱਕ ਲਾਂਚਰ ਦੇ ਵਿੱਚ ਕਿੰਨੀ ਮਿਸਾਈਲਾਂ ਹੋ ਗਈਆਂ? 4। ਤਾਂ ਇੱਕ ਲਾਂਚਰ ਦੇ ਵਿੱਚ 4 ਮਿਸਾਈਲਾਂ ਹੈ। ਇੱਕ ਲਾਂਚਰ ਦੇ ਵਿੱਚ ਕਿੰਨੀ ਮਿਸਾਈਲਾਂ ਹੋ ਗਈਆਂ? 4 ਮਿਸਾਈਲਾਂ ਹੋ ਗਈਆਂ। ਇਹ ਜੋ ਕੈਨਿਸਟਰ ਹੈ, ਇਹ ਤਾਂ ਕਵਰ ਹੋ ਗਿਆ ਮਿਸਾਈਲ ਦਾ, ਜੋ ਉਸ ਨੂੰ ਪ੍ਰੋਟੈਕਟ ਰੱਖਦਾ ਹੈ, ਠੀਕ ਹੈ। ਇਸ ਕੈਨਿਸਟਰ ਦੇ ਅੰਦਰ ਮਿਸਾਈਲ ਹੁੰਦੀ ਹੈ। ਤਾਂ ਇੱਕ ਲਾਂਚਰ ਦੇ ਵਿੱਚ 4 ਮਿਸਾਈਲਾਂ ਹੈ ਤੇ ਇਹ ਹੋ ਗਏ 4 ਲਾਂਚਰ। ਤਾਂ ਕਿੰਨੀ ਮਿਸਾਈਲਾਂ ਹੋ ਗਈਆਂ? 4 ਇਹਦੇ ਚ ਹੋ ਗਈ, 4 ਇਹਦੇ ਚ ਹੋ ਗਈ, 4 ਹੋ ਗਈ ਇਹਦੇ ਚ, 4 ਹੋ ਗਈ ਇਹਦੇ ਚ। ਕਿੰਨੀ ਹੋ ਗਈ ਭਾਈ?
16 ਮਿਸਾਈਲਾਂ ਹੋ ਗਈਆਂ। ਕਿੰਨੀ ਹੋ ਗਈ ਹੈ? 16 ਮਿਸਾਈਲਾਂ। ਭਾਈ, ਇਹ ਜੋ ਪੂਰੀ ਦੀ ਪੂਰੀ ਚਾਰ ਲਾਂਚਰਾਂ ਦੀ ਇੱਕ ਯੂਨਿਟ ਬਣਦੀ ਹੈ, ਇਹਨੂੰ ਆਪਾਂ ਬੋਲਦੇ ਹਾਂ ਬੈਟਰੀ। ਕਿਆ ਬੋਲਦੇ ਹਾਂ? ਬੈਟਰੀ। ਠੀਕ ਹੈ, ਇਹ ਇੱਕ ਬੈਟਰੀ ਹੈ। ਇੱਕ ਬੈਟਰੀ ਇਹ ਹੋ ਗਈ, ਇਹਦੇ ਵਿੱਚ ਮੈਂ ਇੱਕ ਬੈਟਰੀ ਹੋਰ ਜੋੜਦਾ, ਯਾਨੀ ਦੋ ਬੈਟਰੀਆਂ ਦਾ ਬਣਦੀ ਹੈ ਇੱਕ ਰੈਜੀਮੈਂਟ। ਦੋ ਬੈਟਰੀਆਂ ਦੀ ਬਣਦੀ ਹੈ ਇੱਕ ਰੈਜੀਮੈਂਟ। ਗੱਲ ਸਮਝੇ? ਦੋ ਬੈਟਰੀਆਂ ਦੀ ਕੀ ਹੋਗੀ? ਇੱਕ ਰੈਜੀਮੈਂਟ। ਇੱਕ ਲਾਂਚਰ, ਦੋ ਲਾਂਚਰ, ਤਿੰਨ ਲਾਂਚਰ, ਚਾਰ ਲਾਂਚਰ। ਚਾਰ ਲਾਂਚਰਾਂ ਦੀ ਬਣ ਗਈ ਇੱਕ ਬੈਟਰੀ, ਅੱਠ ਲਾਂਚਰਾਂ ਦੀ ਬਣ ਗਈ ਦੋ ਬੈਟਰੀਆਂ। ਤਾਂ ਦੋ ਬੈਟਰੀਆਂ ਦਾ ਸਿੱਧਾ ਮਤਲਬ ਹੈ ਅੱਠ ਲਾਂਚਰ, ਯਾਨੀ ਇੱਕ ਰੈਜੀਮੈਂਟ। ਯਾਨੀ ਕਿ ਫਿਰ ਇੱਕ ਰੈਜੀਮੈਂਟ ਦੇ ਵਿੱਚ ਕਿੰਨੀ ਮਿਸਾਈਲਾਂ ਹੋ ਗਈ? ਤੁਸੀਂ ਕਹੋਗੇ ਜੀ ਇੱਕ ਰੈਜੀਮੈਂਟ ਦੇ ਵਿੱਚ ਦੋ ਬੈਟਰੀ ਆਉਂਦੀ ਹੈ, ਇੱਕ ਬੈਟਰੀ ਦੇ ਵਿੱਚ ਚਾਰ ਲਾਂਚਰ ਤੇ 16 ਮਿਸਾਈਲਾਂ, ਤਾਂ 16 ਦੂਣੀ 32, ਟੋਟਲ 32 ਮਿਸਾਈਲਾਂ ਹੁੰਦੀਆਂ ਜੀ ਇੱਕ ਰੈਜੀਮੈਂਟ ਦੇ ਵਿੱਚ। ਟੋਟਲ 32 ਮਿਸਾਈਲਾਂ ਹੁੰਦੀਆਂ ਇੱਕ ਰੈਜੀਮੈਂਟ ਦੇ ਵਿੱਚ। ਤੇ ਇੰਡੀਆ ਨੇ ਕਿੰਨੀ ਰੈਜੀਮੈਂਟ ਲੈਣੀ ਹੈ? ਪੰਜ ਰੈਜੀਮੈਂਟ ਇੰਡੀਆ ਨੇ ਬਾਏ ਕਰਨੀ, ਠੀਕ ਹੈ, ਪੰਜ ਰੈਜੀਮੈਂਟਾਂ। ਉਸ ਤੋਂ ਬਾਅਦ ਦੇਖੋ, ਇਹ ਜੋ ਚੀਜ਼ ਹੈ, ਲਾਂਚਰ ਹੈ, ਮਿਸਾਈਲਾਂ ਹੈ, ਇਹ ਤਾਂ ਆਪਾਂ ਜਿਵੇਂ ਇਹਦੇ ਚ ਮਿਸਾਈਲਾਂ ਖਤਮ ਹੋ ਗਈ ਤਾਂ ਇਹਨੂੰ ਹਟਾ ਕੇ ਆਪਾਂ ਹੋਰ ਮਿਸਾਈਲਾਂ ਰੱਖ ਸਕਦੇ ਹਾਂ, ਯਾਨੀ ਮਿਸਾਈਲਾਂ ਆਪਾਂ ਜ਼ਿਆਦਾ ਬਾਈ ਕਰਦੇ ਹਾਂ। ਤੇ ਜੋ ਹੈ ਲਾਂਚਰ, ਜੋ ਪੂਰਾ ਦਾ ਪੂਰਾ ਸਿਸਟਮ ਹੈ, ਉਹ ਆਪਾਂ ਜਿੰਨੇ ਆਪਣੇ ਲਏ ਹੈ ਪੰਜ, ਇੰਨੇ ਹੀ ਬਹੁਤ ਹੈ। ਤਾਂ ਪੰਜ ਲੈ ਲਏ ਆਪਾਂ ਨੇ। ਇਸ ਤੋਂ ਇਲਾਵਾ ਆਪਾਂ ਨੇ ਜਸਟ ਸਿਰਫ ਮਿਸਾਈਲਾਂ ਲੈਣੀ ਹੈ। ਪਹਿਲਾਂ ਆਪਾਂ 1000 ਸੋਚ ਰਹੇ ਸੀ, ਹੁਣ ਆਪਣਾ ਜੋ ਟਾਰਗੇਟ ਹੈ ਉਹ 6000 ਮਿਸਾਈਲਾਂ ਦਾ ਜਾ ਚੁੱਕਿਆ ਹੈ ਕਿ ਇੰਡੀਆ ਫਿਊਚਰ ਦੇ ਵਿੱਚ 6000 ਮਿਸਾਈਲਾਂ ਜੋ ਹੈ ਉਹ ਲਏਗਾ, ਕਿਉਂਕਿ ਸਿਸਟਮ ਆਪਣੇ ਕੋਲ ਪੰਜ ਆਲਰੇਡੀ ਆ ਜਾਣਗੇ 2026 ਤੱਕ। ਬਸ ਤਾਂ ਸਿਸਟਮ ਹੈ, ਮਿਸਾਈਲਾਂ ਖਤਮ ਹੋ ਗਈ, ਮਿਸਾਈਲਾਂ ਅਪਲੋਡ ਕਰੋ, ਅਪਲੋਡ ਟੈਕਨੀਕਲ ਵਰਡ ਆ ਗਿਆ, ਲੋਡ ਕਰੋ, ਠੀਕ ਹੈ, ਓਕੇ, ਗੱਲ ਸਮਝੇ? ਤੇ I hope ਇੱਥੋਂ ਤੱਕ ਤੁਹਾਨੂੰ ਇਹ ਸਾਰਾ ਸਮਝ ਆਇਆ ਹੋਣਾ। ਹੁਣ ਮੈਨੂੰ ਇਹ ਦੱਸੋ ਕਿ ਇਸ ਤੋਂ ਇਲਾਵਾ ਤੁਹਾਨੂੰ ਹੋਰ ਕਿਹੜਾ ਟੈਕਨੀਕਲ ਚੀਜ਼ ਇਹ ਸਮਝਣੀ ਹੈ? ਮੈਨੂੰ ਇਹ ਦੱਸੋ, ਬੈਲਿਸਟਿਕ ਮਿਸਾਈਲਾਂ ਕੀ ਹੁੰਦੀਆਂ? ਕਿਆ ਪਤਾ ਹੈ ਤੁਹਾਨੂੰ ਬੈਲਿਸਟਿਕ ਤੇ ਕਰੂਜ਼ ਮਿਸਾਈਲਾਂ? ਅੱਗੇ ਉਹ ਸਮਝਾਵਾਂ ਕਿਸੇ ਹੋਰ ਸੈਸ਼ਨ ਦੇ ਵਿੱਚ, ਜਾਂ ਹੋਰ ਜੋ ਤੁਹਾਨੂੰ ਸਮਝਣਾ ਹੈ ਜੋ ਇਸ ਡਿਫੈਂਸ ਸੈਕਟਰ ਨਾਲ ਰਿਲੇਟਡ, ਉਹ ਮੈਨੂੰ ਕਮੈਂਟ ਕਰ ਦਿਓ, ਤੇ ਸੈਸ਼ਨ ਕਿਹੋ ਜਿਹਾ ਲੱਗਿਆ ਇਹ ਵੀ ਕਮੈਂਟ ਕਰ ਦਿਓ ਬਾਈ, ਠੀਕ ਹੈ? ਬਾਕੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਾ ਲਿਓ।